ਗੁਰੂ ਨਗਰੀ ਸ਼੍ਰੀ ਤਰਨਤਾਰਨ ਸਾਹਿਬ ਦੀ ਵਾਰਡ ਨੰਬਰ ਛੇ ਦੇ ਮੁਹੱਲਾ ਨਾਨਕਸਰ ਵਿਖੇ ਇੱਕ ਗੁਰਦੁਆਰਾ ਸਾਹਿਬ ਸਾਂਝੀਵਾਲ ਵਿੱਚ ਦੇ ਨਜ਼ਦੀਕ ਜਿਹੜਾ ਦੱਸਿਆ ਜਾ ਰਿਹਾ ਕਿ ਗਲੀ ਹੈ ਜੋ ਉਸ ਦੀ ਕੰਧ ਦੇ ਨਾਲ ਲੱਗਦੀ ਹੈ, ਉੱਥੇ ਗੁਟਕਾ ਸਾਹਿਬ ਦੀ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਜਿਹੜੇ ਇਲਾਕਾ ਨਿਵਾਸੀ ਹਨ ਔਰ ਪ੍ਰਬੰਧਕ ਕਮੇਟੀ ਦੇ ਮੈਂਬਰ ਹਨ, ਉਹਨਾਂ ਵਿੱਚ ਕਾਫੀ ਜ਼ਿਆਦਾ ਰੋਸ ਵੀ ਪਾਇਆ ਜਾ ਰਿਹਾ ਹੈ। ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ, ਇਹ ਕਿਸ ਤਰ੍ਹਾਂ ਮਤਲਬ ਇਹਨਾਂ ਨੂੰ ਪਤਾ ਲੱਗਾ ਔਰ ਇਹਨਾਂ ਨੇ ਅੱਗੇ ਕੀ ਕਾਰਵਾਈ ਕਰਨ ਦੀ ਅੱਗੇ ਮੰਗ ਕੀਤੀ ਹੈ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਸ ਤਰ੍ਹਾਂ ਇਹ ਤੁਹਾਨੂੰ ਪਤਾ ਲੱਗਾ ਜਦੋਂ ਬੇਅਦਬੀ ਦੇ ਤੁਹਾਨੂੰ ਧਿਆਨ ਚ ਆਇਆ? ਕਿੰਨੇ ਚਿਰ ਦੀ ਗੱਲ ਹੈ ਇਹ?
ਇਹ ਜੀ ਵੀਰ ਜੀ ਅ, ਤਕਰੀਬਨ ਕੋਈ ਗਿਆਰਾਂ ਸਾਢੇ ਗਿਆਰਾਂ ਦੀ ਅ, ਗੱਲ ਹੈਗੀ ਆ। ਆ ਸਾਡਾ ਭਤੀਜਾ ਇਹ ਆਇਆ ਤੇ ਇਹਨੇ ਮੈਨੂੰ ਘਰੋਂ ਆਵਾਜ਼ ਮਾਰਨ ਆਇਆ, ਕਹਿੰਦਾ ਚਾਚੂ ਮਾੜੀ ਜੀ ਆਇਓ, ਗੱਲ ਸੁਣਿਓ। ਮੈਂ ਵੀ ਕੀ ਗੱਲ ਆ? ਫਿਰ ਇਹਨੇ ਘਰ ਜਾ ਕੇ ਮੈਨੂੰ ਦਿਖਾਇਆ ਵੀ ਗੁਟਕਾ ਸਾਹਿਬ ਦਾ, ਆਨੰਦ ਸਾਹਿਬ ਦਾ ਬਾਣੀ ਦੇ ਵਿੱਚੋਂ ਜਿਹੜਾ ਗੁਟਕਾ ਸਾਹਿਬ ਦਾ ਅੰਗ ਆ, ਅੱਧ ਸੜੀ ਹੋਈ ਹਾਲਤ ਵਿੱਚ ਜਿਹੜਾ ਇਹਨੂੰ ਮਿਲਿਆ। ਠੀਕ ਆ ਜੀ, ਉਹ ਕੂੜੇ ਦੇ ਢੇਰ ਪਿੱਛੇ ਜਿਹੜਾ ਪਿਆ ਉਹਦੇ ਤੋਂ ਬਰਾਮਦ ਹੋਇਆ। ਫਿਰ ਅਸੀਂ ਇਹ ਨਾਲ ਆ ਕੇ ਜਦੋਂ ਸਰਚ ਕੀਤਾ ਤਾਂ ਵੇਖਿਆ ਕੁਝ ਫਰੋਲ ਕੇ, ਫਿਰ ਸਾਨੂੰ ਮਤਲਬ ਕਿ ਅ, ਪੂਰੀ ਸੜੀ ਹੋਈ ਹਾਲਤ ਵਿੱਚ ਕੁਝ ਅੰਗ ਹੋਰ ਸਾਨੂੰ ਬਰਾਮਦ ਹੋਏ ਆ। ਉਹਦੇ ਲਾਗੋਂ ਇੱਕ ਜਗ੍ਹਾ ਤੋਂ ਫਿਰ ਸਾਨੂੰ ਇੱਕ ਹੋਰ ਮਿਲਿਆ। ਠੀਕ ਹੈ, ਇਹ ਤਾਂ ਹੋ ਸਕਦਾ ਬਾਈ ਮਿਸਟੇਕ ਕੋਈ ਨਾ ਕਿਤੇ ਹੋ ਗਿਆ ਹੋਊਗਾ ਵੀ ਹਨੇਰੇ ਜਾਂ ਕੂੜੇ ਵਾਲੇ ਆਉਂਦੇ ਜਾਂ ਕੋਈ ਆਉਂਦਾ, ਕਿਸੇ ਨੇ ਅੱਗ ਲਾਈ ਹੋਊਗੀ। ਫਿਰ ਉਸ ਤੋਂ ਬਾਅਦ ਨ- ਨਿਕਲਦੇ ਨਿਕਲਦੇ ਆ ਜਿਹੜੇ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਸਾਂਝੀਵਾਲ ਦੇ ਨਾਲ ਜਿਹੜੇ ਇਹ ਪਿੱਛੇ ਪਰਨਾਲੇ ਆ, ਉਹਦੇ ਵਿੱਚੋਂ ਸਾਨੂੰ ਕੁਝ ਜਦੋਂ ਅੰਗ ਹੋਰ ਬਰਾਮਦ ਹੋਏ ਆ, ਉਹ ਤੋਂ ਸਾਬਤ ਹੁੰਦਾ ਕਿ ਬਿਲਕੁਲ ਜਾਣਬੁੱਝ ਕੇ ਘਿਨਾਉਣੀ ਹਰਕਤ ਕੀਤੀ ਗਈ ਆ, ਸ਼ਰਾਰਤ ਕੀਤੀ ਗਈ ਆ।
ਜਿਹੜੀ ਪਰਨਾਲਾ ਵਾ ਤੁਸੀਂ ਦੱਸ ਰਹੇ ਜੇ, ਇਹ ਗੁਰਦੁਆਰਾ ਸਾਹਿਬ ਦੀ ਮਤਲਬ ਉੱਪਰੋਂ ਆਂਦਾ, ਛੱਤ ਤੋਂ ਆਂਦੇ ਆ ਔਰ ਅੱਗੇ ਅੱ- ਉੱਪਰੋਂ ਕੀ ਖੁੱਲਿਆ ਜਾਂ ਕਿਸ ਤਰ੍ਹਾਂ ਹੈ?
ਇਹ ਬਿਲਕੁਲ ਨਹੀਂ, ਬਿਲਕੁਲ ਇਹ ਟੌਪ ਤੋਂ ਉੱਪਰੋਂ ਜੀ ਦੂਸਰੀ ਮੰਜ਼ਿਲ ਤੋਂ ਪਰਨਾਲਾ ਸਿੱਧਾ ਨੀਚੇ ਆਉਂਦਾ ਜੀ, ਉੱਪਰ ਕੋਈ ਜਾ ਨਹੀਂ ਸਕਦਾ, ਬਿਨਾਂ ਪਰਮਿਸ਼ਨ ਤੋਂ ਉੱਪਰ ਕੋਈ ਜਾ ਨਹੀਂ ਸਕਦਾ ਜੀ। ਠੀਕ ਆ ਜੀ, ਕਿਉਂਕਿ ਵੇਸਟ ਬਰਸਾਤੀ ਪਾਣੀ ਦਾ ਜਿਹੜਾ ਪਾਣੀ ਉਹੀ ਆਉਂਦਾ, ਉੱਪਰੋਂ ਪਰਨਾਲਾ ਬੰਦ ਆ। ਠੀਕ ਆ ਜੀ, ਇਹ ਥੱਲੇੋਂ ਹੀ ਰੱਖੇ ਗਏ ਆ, ਜਿਹੜਾ ਪਰਨਾਲਾ ਥੱਲੇ ਜਿਹੜਾ ਮੂੰਹ ਬਣਿਆ ਨਾ ਉਹਦੇ ਵਿੱਚ ਹੀ ਰੱਖਿਆ ਗਿਆ ਜੀ।
ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਆ ਐਵੇਂ ਦੀ ਬੇਅਦਬੀ ਦੀ ਜਿਹੜੀ ਕਿਸੇ ਨੇ ਹੱਦ ਪਾਰ ਕੀਤੀ ਹੈ?
ਇਹ ਜੀ ਘਿਨਾਉਣੀ ਹਰਕਤ ਆ, ਇੱਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ, ਜੋ ਵੀ ਹੈਗਾ ਵੀ ਇੱਥੇ ਵੀ ਇਹਨਾਂ ਦੀ ਸਾਡੇ ਅ, ਮਨ ਨੂੰ ਠੇਸ ਪਹੁੰਚਾਈ ਆ ਇਸ ਚੀਜ਼ ਦੀ, ਇਹ ਘਿਨਾਉਣੀ ਹਰਕਤ ਕਰਕੇ। ਠੀਕ ਆ ਜੀ, ਸਾਡੇ ਹਿਰਦੇ ਵਲੂੰਧਰੇ ਗਿਆ ਵੀ ਇਹ ਸਾਡੀ ਬਾਣੀ ਨਾਲ ਛੇੜਛਾੜ ਕੀਤੀ ਹੈ, ਜੋ ਵੀ ਬਹੁਤ ਘਿਨਾਉਣੀ ਹਰਕਤ ਕੀਤੀ ਹੈ ਜੀ।
ਅੱਗੇ ਕੀ ਮੰਗ ਕਰਦੇ ਜੇ, ਕੀ ਪੁਲਿਸ ਦੇ ਧਿਆਨ ਚ ਲਿਆਂਦੀ ਗਈ ਹੈ?
ਨਹੀਂ ਲਈ ਪੁਲਿਸ ਪ੍ਰਸ਼ਾਸਨ ਕੋਲ ਸਾਡਾ ਕੋਈ ਨਹੀਂ ਇਨਫੋਰਮ, ਅਸੀਂ ਆਪ ਹੀ ਸਰਚ ਕਰ ਰਹੇ ਸੀਗੇ ਕੈਮਰੇ 'ਚ ਸਰਚ ਕਰਕੇ ਪਹਿਲੀ ਵਾਰ ਇੱਥੇ ਕੰਮ ਹੋਇਆ। ਅਸੀਂ ਮੰਗ ਇਹੀ ਕਰਦੇ ਕਿ ਉਹ ਬੰਦਾ ਬਰਾਮਦ ਹੋਣਾ ਚਾਹੀਦਾ ਤੇ ਅਸੀਂ ਜਿਹੜਾ ਕਿ ਉਹਨੂੰ ਬਣਦੀ ਸਜ਼ਾ ਜਿਹੜੀ ਦਵਾ ਸਕੀਏ ਤੇ ਦੇ ਸਕੀਏ। ਠੀਕ ਆ ਜੀ।
ਔਰ ਅ, ਸਾਡੇ ਨਾਲ ਮੌਜੂਦ ਨੇ ਇੱਥੇ ਕਾਉਂਸਲਰ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਭੈਣ ਜੀ, ਕੀ ਕਹਿਣਾ ਦਿੰਦੇ ਤੁਸੀਂ, ਇਹ ਕੀ ਜਿਹੜੀ ਹਰਕਤ ਹੋਈ ਹੈ, ਕਿੰਨੇ ਕੀਤੀ ਔਰ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਜੀ ਫਿਰ?
ਹਾਂਜੀ ਹਾਂਜੀ ਇਹ ਤੇ ਬਹੁਤ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਆਪਾਂ ਇਹਨੂੰ, ਹਨਾ। ਤੇ ਬਟ ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ ਕਿ ਕਿਹਨੇ ਇਸ ਚੀਜ਼ ਨੂੰ ਅੰਜਾਮ ਦਿੱਤਾ ਹੈ ਜਾਂ ਕਿਵੇਂ ਆ। ਇਹਦੇ ਬਾਰੇ ਜਾਂਚ ਚੱਲ ਰਹੀ ਹੈ ਹਾਲੇ। ਪ੍ਰਧਾਨ ਸਾਹਿਬ ਵੀ ਦੇਖ ਕੇ ਗਏ ਨੇ ਮਾਰਨਿੰਗ ਦੇ ਵਿੱਚ ਤੇ ਇਹ ਮੈਨੂੰ ਲੱਗਦਾ ਹੈ ਕਿ ਬਹੁਤ ਗਲਤ ਹੋਇਆ ਜੋ ਵੀ ਹੋਇਆ, ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ, ਹਨਾ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਮੰਨਦੇ ਆ, ਇੰਨਾ ਉੱਚਾ ਦਰਜਾ ਦਿੱਤਾ ਹੈ ਤੇ ਇਹੋ ਜਿਹੀਆਂ ਘਟਨਾਵਾਂ ਮੈਨੂੰ ਨਹੀਂ ਲੱਗਦਾ ਕਿ ਕਿਤੇ ਹੋਣੀਆਂ ਚਾਹੀਦੀਆਂ। ਇਹ ਕਿਤੇ ਨਾ ਕਿਤੇ ਕਿਸੇ ਨੂੰ ਡੀਫੇਮ ਕਰਨ ਦਾ ਹੀ ਹੋ ਸਕਦਾ ਹੈ ਕਿ ਕੁਝ ਕੀਤਾ ਗਿਆ ਹੈ ਤਾਂ।
ਇਹ ਗੁਰਦੁਆਰਾ ਸਾਂਝੀਵਾਲ ਦੇ ਕਿੰਨੀ ਦੂਰੀ ਤੇ ਜਿਹੜੀ ਘਟਨਾ ਵਾਪਰੀ ਹੈ, ਕਿੱਥੇ?
ਇਹ ਸਿਰਫ ਦਸ ਪੰਜਾਹ ਫੁੱਟ ਵੀ ਨਹੀਂ ਹੋਣਾ ਮੇਰੇ ਖਿਆਲ ਨਾਲ, ਇੰਨਾ ਕੁ ਡਿਸਟੈਂਸ ਹੋਣਾ ਵਾ। ਤੇ ਦੋਵੇਂ ਪਰਨਾਲੇ ਨਾਲ ਹੀ ਨਾਲ ਲੱਗਦੇ ਨੇ। ਉਧਰੋਂ ਵੀ ਅੰਗ ਮਿਲੇ ਨੇ ਬਾਬਾ ਜੀ ਦੇ ਅ, ਕੂੜੇ ਦੇ ਢੇਰ ਦੇ ਉੱਪਰੋਂ, ਤੇ ਮੈਂ ਪਰਸਨਲੀ ਵੀ ਦੇਖਿਆ ਤੇ ਮੈਨੂੰ ਨਹੀਂ ਲੱਗਦਾ ਕਿ ਉੱਪਰੋਂ ਕਿਤੇ ਉਹ ਕੋਈ ਚੀਜ਼ ਬਹਿ ਕੇ ਆਈ ਹੋਵੇ ਜਾਂ ਕਿੱਦਾਂ। ਇਹ ਜਾਣਬੁੱਝ ਕੇ ਕੀਤੀ ਗਈ ਹਰਕਤ ਹੈ ਜੀ, ਤੇ ਇਸ ਚੀਜ਼ ਨੂੰ ਆਪਾਂ ਨੂੰ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਸਾਡੇ ਨਾਲ ਅ, ਇੱਥੇ ਮੌਜੂਦ ਨੇ। ਅ, ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ ਜਿਹੜੀ ਹਰਕਤ ਹੋਈ ਹੈ?
ਦੇਖੋ ਜੀ, ਇਹ ਜਦੋਂ ਜਦੋਂ ਵੀ ਹਰਕਤ ਹੋਈ ਹੈ, ਜਦੋਂ ਗੁਰਧਾਮਾਂ ਦੇ ਕੋਈ ਵੱਡੇ ਦਿਹਾੜੇ ਆਉਂਦੇ ਆ, ਉਹਨੂੰ ਮੁੱਖ ਨਿਸ਼ਾਨਾ ਬਣਾਇਆ ਜਾਂਦਾ। ਜਿਸ ਤਰ੍ਹਾਂ ਕਿ ਹੁਣ ਆਪਾਂ ਦੇਖ ਸਕਦੇ ਹਾਂ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਨਾਲ ਲੋਕਾਂ ਨੇ ਉੱਥੇ ਦਰਸ਼ਨ ਕਰਨ ਜਾਣੇ ਆ। ਹੁਣ ਉਹਨੂੰ ਵੇਖਦੇ ਹੋਏ ਅਸੀਂ ਚਾਹੁੰਦੇ, ਅਸੀਂ ਤੇ ਇਹੋ ਹੀ ਮਨ ਦੇ ਵਿੱਚ ਸਾਡੇ ਚਾਹੁੰਦੀ ਆ ਕਿ ਜਦੋਂ ਵੀ ਸਾਡੇ ਗੁਰਧਾਮਾਂ ਤੇ ਕੋਈ ਵੱਡਾ ਸਮਾਗਮ ਹੁੰਦਾ, ਉਦੋਂ ਹੀ ਕਿਉਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ ਜਾਂਦੀ ਹੈ? ਸਰਕਾਰਾਂ ਦੇ ਰੌਲਾ ਪਾਉਂਦੀਆਂ ਫਿਰਦੀਆਂ ਕਿ ਪਿਛਲੀਆਂ ਸਰਕਾਰਾਂ ਨੇ ਇਹ ਕਰਤਾ, ਉਹ ਕਰਤਾ। ਅਸੀਂ ਕਿਸੇ ਨੂੰ ਤੋਹਮਤ ਨਹੀਂ ਦਿੰਦੇ, ਪਰ ਅੱਜ ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਤੁਹਾਡੀ ਸਰਕਾਰ ਦੇ ਵਿੱਚ ਕਿੰਨੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀਆਂ ਹੋ ਰਹੀਆਂ, ਇਹਦੇ ਜ਼ਿੰਮੇਵਾਰ ਕੌਣ ਆ? ਅੱਜ ਸਾਂਝੀਵਾਲ ਗੁਰਦੁਆਰਾ ਸਾਹਿਬ ਜਿਹੜਾ ਕਿ ਸਿਵਲ ਹਸਪੀਟਲ ਦੀ ਬਿਲਕੁਲ ਬੈਕ ਸਾਈਡ ਤੇ ਆ, ਸਾਡੀ ਭੈਣ ਹੁਣ ਥੋੜੇ ਦਿਨ ਪਹਿਲਾਂ ਹੀ ਇਥੋਂ ਦੇ ਕੌਂਸਲਰ ਸਾਹਿਬਾਨ ਬਣੇ ਨੇ, ਪਰ ਇਥੋਂ ਦਾ ਜਿਹੜਾ ਮਹੱਲਾ ਨਿਵਾਸੀ ਇਹ ਸਾਰੇ ਗੁਰਸਿੱਖ ਨੇ, ਪਰ ਕਿਸੇ ਬਾਹਰੋਂ ਆਣ ਕੇ ਕਿਸੇ ਨੇ ਇੱਥੇ ਜਿਹੜੀ ਹਰਕਤ ਕੀਤੀ ਹੈ ਬਹੁਤ ਮੰਦਭਾਗੀ ਆ। ਇਸ ਹੋਲੇ ਮਹੱਲੇ ਨੂੰ ਮੁੱਖ ਨਿਸ਼ਾਨਾ ਬਣਾਇਆ ਗਿਆ।
ਜਾਂਚ ਦੀ ਮੰਗ ਕਰਦੇ ਜੀ?
ਬਿਲਕੁਲ ਜੀ, ਮੇਰੀ ਹੁਣੇ ਰਾਣਾ ਅਭਿਮਨਿਊ ਜੀ ਨਾਲ ਗੱਲ ਹੋਈ ਆ, ਐਸਐਸਪੀ ਸਾਹਿਬ ਨਾਲ। ਉਹ ਇੱਥੇ ਆਪਣਾ ਤੁਰੰਤ ਕਹਿੰਦੇ ਆ ਕਿ ਮੈਂ ਐਸਐਚਓ ਨੂੰ ਭੇਜ ਰਿਹਾ ਤੇ ਆਉਂਦੇ ਇੱਥੇ ਜਿਹੜੀ ਆ ਕਾਰਵਾਈ ਕੀਤੀ ਜਾਊਗੀ। ਪਰ ਸਾਡੀ ਇਹ ਮੰਗ ਆ ਕਿ ਜਿਸ ਬੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਟਕਿਆਂ ਦੀ ਬੇਅਦਬੀ ਕੀਤੀ ਆ, ਜਿਹੜੇ ਗੁਟਕੇ ਸਾੜੇ ਗਏ ਨੇ, ਉਹਨਾਂ ਦੀ ਜਲਦ ਤੋਂ ਜਲਦ ਜਿਹੜੀ ਉਹਦੀ ਪੈਰਵਾਈ ਕੀਤੀ ਜਾਵੇ ਤੇ ਦੋਸ਼ੀ ਦੇ ਹੱਥ ਵੱਢੇ ਜਾਣ, ਉਹਨੂੰ ਸਜ਼ਾ ਨਾ ਦਿੱਤੀ ਜਾਵੇ, ਉਹਦੇ ਹੱਥ ਪੈਰ ਵੱਢੇ ਜਾਣ ਤੇ ਉਹ ਮੰਜੇ ਤੇ ਪਿਆ ਰਵੇ ਸਾਰੀ ਉਮਰ।
ਇਹ ਸਨ ਮੁਹੱਲਾ ਨਿਵਾਸੀ। ਅ, ਚਸ਼ਮਦੀਦ ਹੈ ਜਿਹੜਾ ਮੌਕੇ ਤੇ ਸਵੇਰੇ ਜਿਸ ਨੇ ਪਤਾ ਲੱਗਾ ਕਿ ਬੇਟਾ ਕੀ ਨਾਮ ਤੇਰਾ ਔਰ ਕਿਸ ਤਰ੍ਹਾਂ ਤੈਨੂੰ ਪਤਾ ਲੱਗਾ ਇਸ
ਮੇਰਾ ਨਾਮ ਅੰਤਰਜੋਤ ਸਿੰਘ ਹੈ ਤੇ ਮੈਂ ਸਵੇਰੇ ਜਾ ਰਿਹਾ ਸਮਾਨ ਲੈਣ ਤੇ ਆਉਂਦੇ ਹੀ ਅੰਗ ਡਿੱਗੇ ਪਏ ਸੀ ਤੇ ਫਿਰ ਮੈਂ ਘਰੇ ਜਾ ਕੇ ਮਤਲਬ ਕਿ ਦੱਸਿਆ, ਫਿਰ ਸਾਰੇ ਮਤਲਬ ਕਿ ਸਾਰੇ ਮਤਲਬ ਕਿ ਮਹੱਲੇ ਜਾਣੇ ਆ ਗਏ, ਫਿਰ ਚੈੱਕ ਕੀਤੇ।
ਕਿੰਨੀ ਜਗ੍ਹਾ ਤੇ ਗਿਰੇ ਸੀਗੇ, ਕਿੱਦਾਂ, ਕਿਹੜੀ ਹਾਲਤ ਵਿੱਚ ਸੀਗੇ ਉਸ ਵੇਲੇ?
ਮ ਸੜੇ ਪਏ ਸੀ, ਮਤਲਬ ਕਿ ਇੱਕ ਸਬੂਤਾ ਸੀ, ਬਾਕੀ ਸਾਰੇ ਸੜੇ ਸੀ।
ਨੂੰ ਕਾਲ ਆਉਂਦੀ ਹੈ ਕਿ ਗਲੀ ਚੋਂ ਅੰਗ ਬਰਾਮਦ ਹੋਇਆ ਤੇ ਪਹਿਲੋਂ ਸਾਨੂੰ ਕੂੜੇ ਚੋਂ ਇੱਕ ਲੱਭਾ ਸਿੰਘ ਨੂੰ, ਨਿੱਕੇ ਨੂੰ। ਫਿਰ ਅਸੀਂ ਕਿਹਾ ਚਲੋ ਗਲਤੀ ਨਾਲ ਹੋ ਜਾਂਦਾ ਕਿਸੇ ਨਾ ਕਿਸੇ ਕੋਲ। ਫਿਰ ਅਸੀਂ ਦੂਰੀ ਵਾਰ ਸਰਚ ਕੀਤਾ, ਸਾਨੂੰ ਪਰਨਾਲਿਆਂ ਚੋਂ ਜਾਂ ਨਾਲੀਆਂ ਚੋਂ ਲੱਭਦੇ ਆ ਅੰਗ ਬਿਲਕੁਲ। ਫਿਰ ਇਹ ਤੋਂ ਸਾਫ਼ ਹੈ ਕਿ ਹੋਰ ਕਿਤੇ ਵੀ ਨਹੀਂ ਹੈਗੇ। ਅਸੀਂ ਤਿੰਨ ਚਾਰ ਗਲੀਆਂ ਲਾ ਕੇ ਸਰਚ ਕਰ ਲਈਆਂ, ਕਿਤੇ ਵੀ ਨਹੀਂ ਹੈਗੇ। ਸਿਰਫ ਗੁਰਦੁਆਰੇ ਦੀ ਕੰਧ ਦੇ ਨਾਲ ਆ, ਗੁਰਦੁਆਰਾ ਸਾਹਿਬ ਦੇ ਨਾਲ ਆ ਬਿਲਕੁਲ। ਉਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਸ਼ਰਾਰਤ ਦੀ ਕੋਸ਼ਿਸ਼ ਹੈ। ਹਾਂਜੀ, ਤੇ ਜੋ ਵੀ ਕਾਰਵਾਈ ਹੈ ਪ੍ਰਸ਼ਾਸਨ ਨੂੰ ਫਿਰ ਦੇਵਾਂਗੇ, ਪਹਿਲਾਂ ਆਪਦੀ ਕਾਰਵਾਈ ਕਰਕੇ ਫਿਰ ਪ੍ਰਸ਼ਾਸਨ ਨੂੰ ਦੇਵਾਂਗੇ।
ਤੁਹਾਨੂੰ ਕੀ ਲੱਗਦਾ ਕਿ ਗੁਰਦੁਆਰਾ ਸਾਹਿਬ
ਹਦੂਦ ਵਿੱਚ ਇਹ ਕੰਮ ਹੋਇਆ ਵਾ?
ਨਹੀਂ, ਗੁਰਦੁਆਰਾ ਸਾਹਿਬ ਦੀ ਹਦੂਦ ਨਹੀਂ, ਕਿਉਂਕਿ ਗੁਰਦੁਆਰਾ ਸਾਹਿਬ ਤੋਂ ਸਾਢੇ ਅੱਠ ਵਜੇ ਤੋਂ ਬਾਅਦ ਅਸੀਂ ਬੰਦ ਕਰ ਦਿੰਦੇ ਹਾਂ ਸਰ। ਅੰਦਰੋਂ ਨਹੀਂ ਕੋਈ ਬਾਹਰ ਆ ਸਕਦਾ। ਜਦ ਜੇ ਦਰਸ਼ਨ ਕਰਨ ਜਾਊਗਾ ਤਾਂ ਤਾਂ ਪਤਾ ਹੋਊਗਾ ਕਿ ਕੌਣ ਗਿਆ, ਕੌਣ ਆਇਆ।
ਲੇਕਿਨ ਜਿਹੜਾ ਪਰਨਾਲਾ ਗੁਰਦੁਆਰਾ ਸਾਹਿਬ ਦਾ?
ਪਰ ਉੱਤੋਂ ਬੰਦ ਹੈ। ਹਾਂਜੀ, ਉਹ ਬਲੌਕ ਹੈ ਸਾਰੇ, ਉਹ ਸਿਰਫ ਥੱਲੋਂ ਹੀ ਖੁੱਲੇ।
ਇੱਕ ਮਿੰਟ, ਇਹ ਚੀਜ਼ ਨੂੰ ਭਾਈ ਤੁਸੀਂ ਡਿਟੇਲ ਦੱਸੋ ਕਿ
ਜਿਹੜੇ ਪਰਨਾਲਿਆਂ 'ਚ ਸਾਨੂੰ ਅੰਗ ਬਰਾਮਦ ਹੋਏ ਆ, ਗੁਰਦੁਆਰਾ ਸਾਹਿਬ ਦੀ ਕੰਧ ਦੇ ਪਰਨਾਲੇ ਆ, ਵਿੱਚੋਂ ਆਉਂਦੇ ਆ, ਪਰ ਹੁਣ ਉੱਤੇ ਨਵਾਂ ਲੈਂਟਰ ਪਿਆ ਵਾ, ਉਹ ਬੰਦ ਆ ਪਰਨਾਲੇ ਤੋਂ। ਉੱਤੋਂ ਉਹਦੇ ਵਿੱਚ ਕੋਈ ਚੀਜ਼ ਨਹੀਂ ਆਉਂਦੀ ਜਾਂ ਕੁਛ ਨਹੀਂ। ਅਸੀਂ ਉੱਤੇ ਵੀ ਜਾ ਕੇ ਵੇਖ ਆਏ ਆ, ਫੇਰ ਆ ਕੇ ਵੇਖੇ, ਫੇਰ ਇੱਥੋਂ ਅੰਗ ਸਾਨੂੰ ਬਰਾਮਦ ਹੋਏ।
ਕੋਈ ਸੋਚੀ ਸਮਝੀ ਸਾਜ਼ਿਸ਼ ਹੈ?
ਬਿਲਕੁਲ ਜੀ, ਬਿਲਕੁਲ ਸੋਚੀ ਸਮਝੀ।
ਸਾਨੂੰ ਇੱਥੇ ਹੁਣ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਨਾ ਗੁਰਦੁਆਰਾ ਸਾਹਿਬ ਦੇ ਬਾਹਰ ਨਾ ਕਿਸੇ ਸ਼ਰਾਰਤੀ ਅਨਸਰ ਨੇ ਜਿਹੜੇ ਗੁਟਕਾ ਸਾਹਿਬ ਦੇ ਅੰਗਾਂ ਨੂੰ ਉੱਥੇ ਮਿਲੇ ਉਹਨਾਂ ਦੇ ਜਿਹੜੇ ਜਲੇ ਹੋਏ।